ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੁਕਮ ਦੇ ਨਾਲ ਰਣਜੀਤ ਨਗਾਰੇ ਤੇ ਚੋਟਾਂ ਲੱਗੀਆਂ। ਮਾਖੋਵਾਲ ਦੀਆਂ ਪਹਾੜੀਆਂ ਦੇ ਵਿੱਚ ਸਾਧ ਸੰਗਤ ਜਦੋਂ ਰਣਜੀਤ ਨਗਾਰੇ ਉੱਤੇ ਚੋਟਾਂ ਲੱਗਦੀਆਂ ਨੇ ਨਾ, ਜਿਹੜੇ ਇਸ ਧਰਤੀ ਦੇ ਉੱਤੇ ਰਹਿਣ ਵਾਲੇ ਰਾਜੇ ਨੇ, ਉਹਨਾਂ ਦੇ ਕੰਨਾਂ ਦੇ ਵਿੱਚ ਰਣਜੀਤ ਨਗਾਰੇ ਦੀ ਆਵਾਜ਼ ਪਈ, ਉਹਨਾਂ ਨੂੰ ਬਹੁਤੀ ਚੰਗੀ ਨਾ ਲੱਗੀ। ਸਾਧ ਸੰਗਤ, ਜਿਹੜਾ ਹਨੇਰਾ ਹੈ ਨਾ, ਉਹਨੂੰ ਚਾਨਣ ਕਦੇ ਵੀ ਚੰਗਾ ਨਹੀਂ ਲੱਗਦਾ। ਇਸ ਧਰਤੀ ਦੇ ਉੱਤੇ ਜਦੋਂ ਚਾਨਣ ਹੋਵੇ, ਉਦੋਂ ਹਨੇਰੇ ਨੂੰ ਆਪਣੀ ਹੋਂਦ ਮਿਟਾਉਣੀ ਪੈਂਦੀ ਹੈ, ਖਤਮ ਹੋਣਾ ਪੈਂਦਾ ਹੈ। ਤੇ ਇਸ ਕਰਕੇ ਸਾਧ ਸੰਗਤ, ਜਿਹੜਾ ਹਨੇਰਾ ਹੈ ਨਾ, ਉਹ ਹਮੇਸ਼ਾ ਚਾਨਣ ਦੇ ਵਿਰੋਧ ਦੇ ਵਿੱਚ ਰਹਿੰਦਾ ਹੈ। ਤੇ ਗੁਰੂ ਪਿਆਰ ਵਾਲਿਓ, ਇਸ ਧਰਤੀ ਦੇ ਉੱਤੇ ਸਤਿਗੁਰੂ ਦਾਤਾਰ ਪਿਤਾ ਨੇ ਜਦੋਂ ਨਗਾਰੇ ਉੱਤੇ ਚੋਟਾਂ ਲਾਈਆਂ ਨਾ, ਤੇ 22 ਧਾਰ ਦੇ ਜਿਹੜੇ ਰਾਜੇ ਸੀ, ਪਹਾੜਾਂ ਦੇ ਵਿੱਚ ਨਾ 22 ਨਦੀਆਂ ਵਗਦੀਆਂ ਸੀ। ਇੱਕ ਨਦੀ ਨੂੰ ਇੱਕ ਧਾਰ ਦਾ ਨਾਮ ਦਿੱਤਾ ਜਾਂਦਾ ਸੀ। ਤੇ ਜਿਹੜੀਆਂ 22 ਨਦੀਆਂ ਭਾਵ 22 ਧਾਰਾਂ, ਉਹਨਾਂ ਦੇ ਵਿਚਕਾਰਲੇ ਜਿਹੜੇ ਇਲਾਕੇ ਸੀ ਨਾ, ਉਹਨਾਂ ਦੇ ਅੱਡੋ ਅੱਡ ਰਾਜੇ ਹੁੰਦੇ ਸੀ, ਉਹਨਾਂ ਦੀ ਅੱਡੋ ਅੱਡ ਰਿਆਸਤ ਹੁੰਦੀ ਸੀ। 22 ਧਾਰ ਦੇ ਰਾਜੇ ਉਹਨਾਂ ਨੂੰ ਇਸ ਕਰਕੇ ਆਖਿਆ ਜਾਂਦਾ ਸੀ। ਤੇ 22 ਧਾਰ ਦੇ ਰਾਜਿਆਂ ਨੇ ਗੁਰੂ ਪਿਆਰ ਵਾਲਿਓ ਮਹਾਰਾਜ ਨੂੰ ਫੜਨ ਵਾਸਤੇ ਨਾ ਬੜਾ ਜ਼ੋਰ ਲਾਇਆ ਆਪਣੇ ਜੀਵਨ ਦੇ ਵਿੱਚ। ਉਹਨਾਂ ਨੇ ਬੜਾ ਜ਼ੋਰ ਲਾਇਆ ਵੀ ਕਿਸੇ ਤਰੀਕੇ ਗੁਰੂ ਗੋਬਿੰਦ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਵੇ, ਕਿਸੇ ਤਰੀਕੇ ਗੁਰੂ ਗੋਬਿੰਦ ਸਿੰਘ ਨੂੰ ਫੜ ਲਿਆ ਜਾਵੇ, ਕਿਸੇ ਤਰੀਕੇ ਗੁਰੂ ਗੋਬਿੰਦ ਸਿੰਘ ਸਾਡੇ ਕਾਬੂ ਦੇ ਵਿੱਚ ਆ ਜਾਵੇ। ਇਹ ਸਿਲਸਿਲਾ ਜਦੋਂ ਸ਼ੁਰੂ ਤੋਂ ਚੱਲਿਆ ਨਾ, ਉਦੋਂ ਇਸ ਨਗਾਰੇ ਦੀ ਆਵਾਜ਼ ਤੋਂ ਚੱਲਿਆ, ਕਿਉਂਕਿ ਨਗਾਰੇ ਉੱਤੇ ਚੋਟਾਂ ਲਾਉਣਾ ਕੋਈ ਆਮ ਗੱਲ ਨਹੀਂ ਸੀ। ਨਗਾਰੇ ਤੇ ਚੋਟਾਂ ਅੱਜ ਦੀ ਭਾਸ਼ਾ 'ਚ ਮੈਂ ਕਹਿ ਦਿਆਂ ਨਾ, ਮੇਰਾ ਸਟੇਜ ਤੋਂ ਕਹਿ ਦੇਣਾ ਬੜਾ ਸੌਖਾ ਹੈ, ਤੁਹਾਡਾ ਸੁਣ ਲੈਣਾ ਬੜਾ ਸੌਖਾ ਹੈ। ਤੁਸੀਂ ਸੁਣ ਕੇ ਆਖੋਗੇ ਵੀ ਨਗਾਰੇ ਉੱਤੇ ਚੋਟਾਂ ਲਾਉਣਾ ਕਿੰਨੀ ਕੁ ਵੱਡੀ ਗੱਲ ਹੈ, ਇਹ ਤਾਂ ਕੋਈ ਔਖੀ ਗੱਲ ਨਹੀਂ। ਅੱਜ ਦੇ ਸਮੇਂ ਦੇ ਵਿੱਚ ਭਾਵੇਂ ਕੋਈ ਔਖੀ ਗੱਲ ਨਹੀਂ, ਪਰ ਸਾਧ ਸੰਗਤ, ਸਤਿਗੁਰਾਂ ਦੇ ਵੇਲੇ ਜਿਹੜਾ ਔਰੰਗਜ਼ੇਬ ਰਾਜਾ ਸੀ ਨਾ, ਉਹਨੇ ਹੁਕਮ ਕੀਤਾ ਵੀ ਮੇਰੇ ਦਰਬਾਰ ਦੇ ਤੋਂ ਬਿਨਾਂ, ਮੇਰੇ ਤੋਂ ਬਗੈਰ, ਮੇਰੇ ਹੁਕਮ ਤੋਂ ਬਗੈਰ ਕੋਈ ਵੀ ਨਗਾਰੇ ਤੇ ਚੋਟਾਂ ਨਹੀਂ ਲਾ ਸਕਦਾ। ਤੇ ਜਦੋਂ ਬਾਦਸ਼ਾਹ ਨੇ ਇਹ ਗੱਲ ਆਖੀ, ਤੇ ਔਰੰਗਜ਼ੇਬ ਦਾ ਜਿਹੜਾ ਪੁੱਤਰ ਸੀ ਨਾ, ਉਹਦਾ ਨਾਮ ਹੈ ਬਹਾਦਰ ਸ਼ਾਹ। ਆਪਾਂ ਬਹਾਦਰ ਸ਼ਾਹ ਕਹਿੰਦੇ ਆ, ਅਸਲ ਦੇ ਵਿੱਚ ਉਹਦਾ ਨਾਮ ਸੀ ਸ਼ਹਿਜ਼ਾਦਾ ਮੁਅੱਜ਼ਮ। ਉਹ ਜਿਹੜਾ ਬਹਾਦਰ ਸ਼ਾਹ ਹੈ ਨਾ, ਉਹਨੇ ਇੱਕ ਇਲਾਕੇ ਨੂੰ ਫਤਿਹ ਕੀਤਾ ਤੇ ਉਹਨੇ ਨਗਾਰੇ ਉੱਤੇ ਚੋਟਾਂ ਲਾ ਕੇ ਢੰਡੋਰਾ ਪਿੱਟਿਆ ਸਾਰੇ ਪਾਸੇ ਕਿ ਮੇਰੀ ਜਿੱਤ ਹੋਈ ਹੈ, ਮੇਰੀ ਫਤਿਹ ਹੋਈ ਹੈ। ਇਸ ਗੱਲ ਦਾ ਪਤਾ ਔਰੰਗਜ਼ੇਬ ਨੂੰ ਲੱਗਾ। ਔਰੰਗਜ਼ੇਬ ਨੇ ਆਪਣੇ ਪੁੱਤਰ ਨੂੰ ਆਪਣੇ ਦਰਬਾਰ ਦੇ ਵਿੱਚ ਬੁਲਾਇਆ। ਇੱਕ ਪੁੱਤਰ ਦੀ ਹੈਸੀਅਤ ਨਾਲ ਨਹੀਂ, ਯਾਦ ਰੱਖਿਓ, ਇੱਕ ਮੁਜਰਮ ਦੀ ਹੈਸੀਅਤ ਦੇ ਨਾਲ ਕਿ ਤੂੰ ਜੁਰਮ ਕੀਤਾ ਹੈ, ਸਾਡੇ ਹੁਕਮ ਦੀ ਉਲੰਘਣਾ ਕੀਤੀ ਹੈ। ਉਹਨੇ ਦਰਬਾਰ 'ਚ ਬੁਲਾ ਕੇ ਇਹ ਗੱਲ ਆਖੀ, ਉਹ ਕਹਿੰਦਾ ਅੱਜ ਤੱਕ ਸਾਡੇ ਹੁਕਮ ਦੀ ਉਲੰਘਣਾ ਕਰਨ ਵਾਲਾ ਕੋਈ ਨਹੀਂ ਆਇਆ। ਭਾਵੇਂ ਤੂੰ ਮੇਰਾ ਪੁੱਤਰ ਜ਼ਰੂਰ ਹੈ, ਪਰ ਜਿਹੜੀ ਹੁਕਮ ਦੀ ਉਲੰਘਣਾ, ਜਿਹੜੀ ਹੁਕਮ ਦੀ ਆਲੂਦਗੀ ਕਰਨੀ ਹੈ ਨਾ, ਜਿਹੜਾ ਤੂੰ ਹੁਕਮ ਨੂੰ ਸੁਣਿਆ ਨਹੀਂ, ਹੁਕਮ ਦੇ ਉਲਟ ਜਾ ਕੇ ਨਗਾਰੇ ਉੱਤੇ ਚੋਟਾਂ ਲਾਈਆਂ, ਇਹ ਤੂੰ ਵੀ ਬੜਾ ਵੱਡਾ ਜੁਰਮ ਕੀਤਾ ਹੈ। ਹੁਣ ਜਿਹੜਾ ਰਾਜਾ ਆਪਣੇ ਰਾਜ ਦੇ ਵਿੱਚ ਆਪਣੇ ਪੁੱਤਰ ਨੂੰ ਵੀ ਇਸ ਗੱਲ ਦੇ ਵਾਸਤੇ, ਹੁਕਮ ਦੀ ਉਲੰਘਣਾ ਕਰਨ ਦੇ ਵਾਸਤੇ ਸਜ਼ਾ ਦੇ ਸਕਦਾ ਹੈ, ਉਹਦੇ ਰਾਜ ਦੇ ਵਿੱਚ ਨਗਾਰੇ ਤੇ ਚੋਟਾਂ ਲਾਉਣਾ ਕਿੱਡੀ ਕੁ ਸੌਖੀ ਗੱਲ ਹੋਏਗੀ? ਸਾਧ ਸੰਗਤ, ਉਹਦੇ ਰਾਜ ਦੇ ਵਿੱਚ ਨਗਾਰੇ ਉੱਤੇ ਚੋਟਾਂ ਲਾਉਣਾ ਆਪਣੀ ਮੌਤ ਨੂੰ ਸੱਦਾ ਦੇਣ ਵਾਲੀ ਗੱਲ ਹੈ। ਪਰ ਸਤਿਗੁਰੂ ਦਾਤਾਰ ਪਿਤਾ ਗੁਰੂ ਪਿਆਰ ਵਾਲੇ ਮਹਾਰਾਜ ਕਦੇ ਵੀ ਕਿਸੇ ਤੋਂ ਡਰਨ ਵਾਲੇ ਨਹੀਂ। ਸਤਿਗੁਰਾਂ ਨੇ ਡਰਨ ਵਾਲਾ ਸਿੱਖ ਨਹੀਂ ਤਿਆਰ ਕੀਤਾ, ਭੱਜਣ ਵਾਲਾ ਸਿੱਖ ਨਹੀਂ ਤਿਆਰ ਕੀਤਾ, ਗੱਜਣ ਵਾਲਾ ਸਿੱਖ ਤਿਆਰ ਕੀਤਾ।
ਜੇ ਮਹਾਰਾਜ ਨੇ ਬਖਸ਼ਿਸ਼ ਕੀਤੀ ਨਾ, ਤੇ ਸਤਿਗੁਰੂ ਦਾਤਾਰ ਪਿਤਾ ਦੇ ਚਰਨਾਂ ਦੇ ਵਿੱਚ ਆ ਕੇ ਉਹਨਾਂ ਲੋਕਾਂ ਨੂੰ ਮਾਣ ਮਿਲਿਆ, ਜਿਹੜੇ ਲੋਕੀ ਕਹਿੰਦੇ ਸੀ, "ਕਾਮ ਹਮਾਰਾ ਤੋਲਣ ਤਕੜੀ, ਨੰਗੀ ਕਰਦ ਕਬਹੂੰ ਨ ਪਕੜੀ, ਚਿੜੀ ਉਡੇ ਤੋ ਮੈਂ ਡਰ ਜਾਊਂ, ਮੁਗਲੋਂ ਸੇ ਕੈਸੇ ਲੜ ਪਾਊਂ।"
ਕੈਸੇ ਲੜ
ਜਿਹੜੇ ਕਹਿੰਦੇ ਸੀ ਮਹਾਰਾਜ ਹੱਥ 'ਚ ਨੰਗੀ ਕਰਦ ਨਹੀਂ ਫੜ ਕੇ ਵੇਖੀ, ਉਹਨਾਂ ਦੇ ਹੱਥਾਂ ਦੇ ਵਿੱਚ ਸ਼ਮਸ਼ੀਰਾਂ ਦਿੱਤੀਆਂ, ਤੇਗਾਂ ਦਿੱਤੀਆਂ ਮੇਰੇ ਕਲਗੀਧਰ ਮਹਾਰਾਜ ਨੇ। ਇਹ ਸਤਿਗੁਰਾਂ ਦੀ ਬਖਸ਼ਿਸ਼ ਹੈ, ਇਹ ਮਹਾਰਾਜ ਦੀ ਕਿਰਪਾ ਹੈ ਕਿ ਸਤਿਗੁਰਾਂ ਨੇ ਫੌਜ ਤਿਆਰ ਬਰ ਤਿਆਰ ਕੀਤੀ ਹੈ। ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਫੌਜਾਂ ਵੀ ਤਿਆਰ ਹੁੰਦੀਆਂ ਨੇ, ਨਗਾਰੇ ਉੱਤੇ ਚੋਟਾਂ ਵੀ ਲੱਗਦੀਆਂ ਨੇ। ਰਣਜੀਤ ਨਗਾਰੇ ਦੀ ਆਵਾਜ਼ ਨੇ 22 ਧਾਰੀ ਦੇ ਜਿਹੜੇ ਰਾਜੇ ਸੀ ਨਾ, ਉਹਨਾਂ ਦਾ ਜੀਣਾ ਦੁੱਭਰ ਕਰ ਦਿੱਤਾ। 22 ਰਿਆਸਤਾਂ ਦੇ ਵਿੱਚੋਂ ਸਭ ਤੋਂ ਸਰਵਉੱਚ ਰਿਆਸਤ ਸੀ ਕਹਿਲੂਰ ਦੀ ਰਿਆਸਤ। ਤੇ ਕਹਿਲੂਰ ਦੀ ਰਿਆਸਤ ਦਾ ਮਾਲਕ ਸੀ ਰਾਜਾ ਭੀਮ ਚੰਦ। ਰਾਜੇ ਭੀਮ ਚੰਦ ਦੇ ਕੰਨਾਂ ਦੇ ਵਿੱਚ ਜਦੋਂ ਰਣਜੀਤ ਨਗਾਰੇ ਦੀ ਆਵਾਜ਼ ਪਈ ਨਾ, ਤੇ ਉਹਦੇ ਮਨ ਦੇ ਵਿੱਚ ਗੱਲ ਆਈ ਹੈ ਵੀ ਇਹ ਨਗਾਰਾ ਕਿੱਥੇ ਖੜਕਦਾ ਹੈ? ਕਿਉਂਕਿ ਜਦੋਂ ਵੀ ਨਗਾਰਾ ਖੜਕਿਆ, ਉਹ ਇਸ ਗੱਲ ਦਾ ਸੰਦੇਸ਼ ਦਿੰਦਾ ਵੀ ਸਾਡੇ ਉੱਤੇ ਕੋਈ ਚੜ੍ਹਾਈ ਕਰਕੇ ਆ ਰਿਹਾ, ਕੋਈ ਚੜ੍ਹ ਕੇ ਆ ਰਿਹਾ। ਤੇ ਉਹਨੇ ਇਹ ਗੱਲ ਆਖੀ, ਕਹਿਣ ਲੱਗਾ ਵੀ ਇਹ ਨਗਾਰਾ ਕਿੱਥੇ ਖੜਕਦਾ ਹੈ? ਆਪਣੇ ਮੰਤਰੀ ਨੂੰ ਬੁਲਾ ਕੇ ਪੁੱਛਣਾ ਕੀਤਾ, ਕਹਿੰਦਾ ਪਤਾ ਕਰੋ ਨਗਾਰਾ ਕਿੱਥੇ ਖੜਕਦਾ ਹੈ, ਕਿਉਂਕਿ ਜਦੋਂ ਵੀ ਨਗਾਰੇ ਤੇ ਚੋਟਾਂ ਲੱਗੀਆਂ, ਸਾਡੇ ਰਾਜ ਨੂੰ ਖਤਰਾ ਹੋਇਆ, ਸਾਡੀਆਂ ਇੱਜ਼ਤਾਂ ਨੂੰ ਖਤਰਾ ਹੋਇਆ, ਸਾਡਾ ਰਾਜ ਭਾਗ ਖੋਹਿਆ ਜਾ ਸਕਦਾ ਹੈ। ਕਹਿੰਦੇ ਪਤਾ ਕਰੋ ਨਗਾਰਾ ਕਿੱਥੇ ਖੜਕਦਾ ਹੈ। ਮੰਤਰੀ ਜਿਹੜਾ ਹੈ ਨਾ, ਉਹ ਗੁਰੂ ਘਰ ਦੀ ਅਜ਼ਮਤ ਨੂੰ ਜਾਣਨ ਵਾਲਾ ਹੈ, ਗੁਰੂ ਘਰ ਨੂੰ ਉਹ ਬੜਾ ਪ੍ਰੇਮ ਕਰਨ ਵਾਲਾ ਹੈ, ਉਹਦੇ ਦਿਲ ਦੇ ਵਿੱਚ ਸਿੱਖੀ ਦਾ ਬੜਾ ਪ੍ਰੇਮ ਹੈ, ਕਲਗੀਧਰ ਮਹਾਰਾਜ ਨੂੰ ਜਾਣਦਾ ਹੈ। ਉਹਨੇ ਆਖਿਆ, ਕਹਿੰਦਾ ਰਾਜਨ, ਫਿਕਰ ਕਰਨ ਦੀ ਲੋੜ ਨਹੀਂ, ਇਹ ਉਹ ਨਗਾਰਾ ਨਹੀਂ ਜਿਹੜੇ ਨਗਾਰੇ ਦੀ ਤੁਸੀਂ ਗੱਲ ਕਰਦੇ ਹੋ। ਕਹਿੰਦਾ ਕੀ ਮਤਲਬ? ਉਹ ਕਹਿੰਦਾ ਤੁਹਾਡੇ ਮਨ ਦੇ ਵਿੱਚ ਇਹ ਗੱਲ ਹੈ ਵੀ ਇਹ ਉਹ ਨਗਾਰਾ ਹੈ ਜਿਹੜੇ ਨਗਾਰੇ ਤੇ ਚੋਟਾਂ ਜਦੋਂ ਲੱਗਦੀਆਂ ਨੇ ਤੇ ਇੱਜ਼ਤਾਂ ਨੂੰ ਖਤਰਾ ਹੁੰਦਾ, ਰਾਜ ਭਾਗ ਉੱਜੜ ਜਾਂਦੇ ਨੇ। ਕਹਿੰਦੇ ਬਿਲਕੁਲ। ਉਹ ਕਹਿੰਦੇ ਇਹ ਉਹ ਨਗਾਰਾ ਨਹੀਂ, ਇਹ ਤਾਂ ਉਹ ਨਗਾਰਾ ਏ ਜਦੋਂ ਇਸ ਨਗਾਰੇ ਦੇ ਉੱਤੇ ਚੋਟਾਂ ਲੱਗਦੀਆਂ ਨੇ ਨਾ, ਉਜੜੇ ਹੋਏ ਰਾਜ ਵੀ ਵਸ ਜਾਂਦੇ ਨੇ। ਜਦੋਂ ਇਸ ਨਗਾਰੇ ਦੇ ਉੱਤੇ ਚੋਟਾਂ ਲੱਗਦੀਆਂ ਨੇ, ਉਹ ਕਹਿੰਦੇ ਜਿਹੜੀਆਂ ਇੱਜ਼ਤਾਂ ਮਹਿਫੂਜ਼ ਨਹੀਂ, ਉਹ ਇੱਜ਼ਤਾਂ ਮਹਿਫੂਜ਼ ਹੋ ਜਾਂਦੀਆਂ ਨੇ। ਉਹਨਾਂ ਇੱਜ਼ਤਾਂ ਤੇ ਕੋਈ ਹੱਥ ਪਾਉਣ ਵਾਲਾ ਨਹੀਂ ਰਹਿੰਦਾ, ਜਿਹੜੀ ਜੂਹ ਦੇ ਵਿੱਚ ਜਾ ਕੇ ਇਸ ਨਗਾਰੇ ਉੱਤੇ ਚੋਟਾਂ ਲੱਗ ਜਾਣਗੀਆਂ। ਮੰਤਰੀ ਨੂੰ ਆਖਣ ਲੱਗਾ, ਕਿਹਦਾ ਨਗਾਰਾ ਹੈ? ਉਹ ਕਹਿੰਦਾ ਜੀ ਗੁਰੂ ਗੋਬਿੰਦ ਰਾਏ ਜੀ ਮਹਾਰਾਜ ਜੀ ਦੇ ਦਰਬਾਰ ਦਾ ਨਗਾਰਾ ਹੈ। ਸਾਧ ਸੰਗਤ, ਜਿਹੜੀ ਮੈਂ ਘਟਨਾ ਬਿਆਨ ਕਰਨ ਜਾ ਰਿਹਾ ਨਾ, ਇਹ ਅੰਮ੍ਰਿਤ ਸੰਚਾਰ ਤੋਂ ਪਹਿਲਾਂ ਦੀ ਘਟਨਾ ਹੈ, ਖਾਲਸਾ ਸਾਜਨਾ ਤੋਂ ਪਹਿਲਾਂ ਦੀ ਘਟਨਾ। ਉਹਨਾਂ ਨੇ ਆਖਿਆ, ਕਹਿੰਦੇ ਉਹਨਾਂ ਦਾ ਨਾਮ ਹੈ ਗੁਰੂ ਗੋਬਿੰਦ ਰਾਏ, ਕਈਆਂ ਗੋਬਿੰਦ ਦਾਸ ਵੀ ਇਤਿਹਾਸ ਦੇ ਵਿੱਚ ਲਿਖਿਆ। ਸਾਧ ਸੰਗਤ, ਜਦੋਂ ਆਖਿਆ ਨਾ, ਉਹ ਕਹਿੰਦੇ ਵੀ ਇਹ ਗੋਬਿੰਦ ਰਾਏ ਦੇ ਦਰਬਾਰ ਦਾ ਨਗਾਰਾ ਏ, ਐਸਾ ਦਰਬਾਰ ਜਿਹੜੇ ਦਰਬਾਰ ਤੇ ਕਿਸੇ ਨਾਲ ਕੋਈ ਪੱਖਪਾਤ ਨਹੀਂ ਕੀਤਾ ਜਾਂਦਾ, ਜਿਹੜੇ ਦਰਬਾਰ ਦੇ ਉੱਤੇ ਕੋਈ ਊਚ ਨੀਚ ਨਹੀਂ ਵੇਖੀ ਜਾਂਦੀ, ਉੱਥੇ ਜਿਹੜਾ ਵੀ ਚਲਿਆ ਜਾਵੇ ਉਹਨੂੰ ਗਲ ਦੇ ਨਾਲ ਲਾਇਆ ਜਾਂਦਾ ਹੈ, ਉੱਥੇ ਜਿਹੜਾ ਵੀ ਚਲਿਆ ਜਾਵੇ ਉਹਨੂੰ ਸਾਂਝੀਵਾਲਤਾ ਦਾ ਪਾਠ ਪੜ੍ਹਾਇਆ ਜਾਂਦਾ ਹੈ, ਉੱਥੇ ਜਿਹੜਾ ਵੀ ਚਲਿਆ ਜਾਵੇ ਉਹਨੂੰ ਬੜਾ ਸਤਿਕਾਰ ਮਿਲਦਾ ਹੈ, ਬੜਾ ਪਿਆਰ ਮਿਲਦਾ ਹੈ ਗੁਰੂ ਦੇ ਕੋਲੋਂ।
ਤੇ ਕਹਿੰਦੇ ਮਹਾਰਾਜ ਦੇ ਦਰਬਾਰ ਦੇ ਵਿੱਚ ਨਗਾਰੇ ਵੀ ਨੇ, ਸਤਿਗੁਰੂ ਦੇ ਦਰਬਾਰ ਦੇ ਵਿੱਚ ਸ਼ਸਤਰ ਵੀ ਨੇ, ਮਹਾਰਾਜ ਦੇ ਦਰਬਾਰ 'ਚ ਸਤਿਗੁਰੂ ਨੇ ਫੌਜਾਂ ਵੀ ਤਿਆਰ ਬਰ ਤਿਆਰ ਕੀਤੀਆਂ ਨੇ। ਤੁਹਾਨੂੰ ਵੀ ਗੁਰੂ ਦੇ ਨਾਲ ਮਿਲਣਾ ਚਾਹੀਦਾ ਹੈ, ਕਿਉਂਕਿ ਤੁਹਾਡੇ ਪਰਿਵਾਰ ਦਾ, ਤੁਹਾਡੇ ਪਿਤਾ ਦਾ, ਤੁਹਾਡੀ ਮਾਤਾ ਦਾ, ਉਹ ਕਹਿੰਦੇ ਤੁਹਾਡੇ ਦਾਦੇ ਦਾ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਬੜਾ ਪ੍ਰੇਮ ਰਿਹਾ। ਤੇ ਰਾਜੇ ਭੀਮ ਚੰਦ ਨੇ ਪੁੱਛਿਆ, ਕਹਿੰਦਾ ਉਹ ਕਿਵੇਂ? ਹੁਣ ਸਾਧ ਸੰਗਤ, ਆ ਇਤਿਹਾਸ ਹੈ। ਉਹਨੇ ਆਖਿਆ ਵੀ ਉਹ ਕਿਵੇਂ? ਕਹਿਣ ਲੱਗਾ ਵੀ ਗੁਰੂ ਗੋਬਿੰਦ ਰਾਏ ਜਿਹੜੇ ਜੀ ਨੇ ਨਾ, ਗੁਰੂ ਗੋਬਿੰਦ ਰਾਏ ਜੀ ਮਹਾਰਾਜ, ਉਹਨਾਂ ਦੇ ਦਾਦਾ ਜੀ ਸੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਨਾ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਰਾਜੇ ਰਿਹਾ ਕਰਵਾਏ ਸੀ। ਤੇ ਸਾਧ ਸੰਗਤ, ਜਿਹੜੇ 52 ਰਾਜੇ ਸੀ ਨਾ, ਮੈਂ ਬੇਨਤੀ ਕਰਦਾ ਜਾਵਾਂ, 52 ਰਾਜੇ ਉਸ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ। ਸਿਰਫ ਇਹ ਗੱਲ ਨਹੀਂ ਵੀ ਸਿਰਫ 52 ਹੀ ਸੀ, ਗਿਣਤੀ ਹੋਰ ਵੀ ਬੜੀ ਜ਼ਿਆਦਾ ਸੀ, ਪਰ 52 ਰਾਜੇ ਉਹ ਸੀ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਮਿਲੀ ਹੋਈ ਸੀ। ਤੇ ਉਸ ਸਾਧ ਸੰਗਤ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਨਾ ਕਿਸੇ ਆਮ ਕੈਦੀ ਨੂੰ ਜਾਂ ਕਿਸੇ ਚੋਰ ਉਚੱਕੇ ਨੂੰ ਕੈਦ ਨਹੀਂ ਸੀ ਕੀਤਾ ਜਾਂਦਾ। ਉੱਥੇ ਰਾਜਸੀ ਕੈਦੀ ਜਿਹੜੇ ਬਗਾਵਤ ਕਰਿਆ ਕਰਦੇ ਸੀ, ਉਹਨਾਂ ਨੂੰ ਕੈਦ ਕੀਤਾ ਜਾਂਦਾ। ਤੇ ਜਿਹੜੇ ਉਹ 52 ਰਾਜੇ ਨੇ ਨਾ, ਉਹਨਾਂ ਦੀ ਜ਼ਿੰਦਗੀ ਕੁੰਭੀ ਨਰਕ ਬਣੀ ਹੋਈ। ਮੇਰੇ ਸਤਿਗੁਰੂ ਮਹਾਰਾਜ ਦਾ ਉਹਨਾਂ ਨੇ ਪੱਲਾ ਫੜਿਆ ਤੇ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਮਹਾਰਾਜ ਨੇ ਰਿਹਾ ਕਰਵਾਇਆ। ਉਹਨਾਂ 52 ਦੇ ਵਿੱਚ ਇੱਕ ਰਾਜਾ ਜਿਹੜਾ ਸੀ ਨਾ ਸਾਧ ਸੰਗਤ, ਉਹ ਸੀ ਕਹਿਲੂਰ ਦੀ ਰਿਆਸਤ ਦਾ ਮਾਲਕ, ਉਹਦਾ ਨਾਂ ਸੀ ਤਾਰਾ ਚੰਦ। ਤਾਰਾ ਚੰਦ ਦਾ ਪੁੱਤਰ ਹੈ ਦੀਪ ਚੰਦ, ਤੇ ਦੀਪ ਚੰਦ ਦਾ ਪੁੱਤਰ ਹੈ ਭੀਮ ਚੰਦ, ਜਿਹੜਾ ਮੰਤਰੀ ਨੂੰ ਪੁੱਛਦਾ ਵੀ ਇਹ ਨਗਾਰਾ ਕਿਹਦੇ ਦਰਬਾਰ 'ਚ ਖੜਕਦਾ। ਇਹ ਸਾਧ ਸੰਗਤ ਜਦੋਂ ਨੇ ਆਖਿਆ ਨਾ, ਕਹਿੰਦੇ ਉਹਨਾਂ ਦੇ ਦਾਦੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਤੁਹਾਡੇ ਦਾਦੇ ਤਾਰਾ ਚੰਦ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਕਰਵਾਇਆ ਸੀ। ਤੁਹਾਡਾ ਬੜਾ ਪ੍ਰੇਮ ਰਿਹਾ ਹੈ ਉਸ ਦਰਬਾਰ ਦੇ ਨਾਲ, ਤੁਹਾਨੂੰ ਜਾਣਾ ਚਾਹੀਦਾ ਮਹਾਰਾਜ ਦੇ ਚਰਨਾਂ ਦੇ ਵਿੱਚ, ਸਤਿਗੁਰਾਂ ਦੇ ਨਾਲ ਪ੍ਰੀਤੀ ਪਾਉਣੀ ਚਾਹੀਦੀ ਹੈ, ਮਹਾਰਾਜ ਦੇ ਚਰਨਾਂ ਵਿੱਚ ਨਮਸਕਾਰਾਂ ਕਰਨੀਆਂ ਚਾਹੀਦੀਆਂ ਨੇ। ਆਪਣੀ ਰਿਆਸਤ ਦੇ ਵਿੱਚ ਸਤਿਗੁਰਾਂ ਨੇ ਰੌਣਕਾਂ ਲਾਈਆਂ ਹੋਈਆਂ ਨੇ, ਤੁਸੀਂ ਵੀ ਸਤਿਗੁਰੂ ਦੇ ਦਰਬਾਰ ਦੇ ਵਿੱਚ ਜਾ ਕੇ ਮਹਾਰਾਜ ਦੇ ਦਰਸ਼ਨ ਕਰ ਸਕਦੇ ਹੋ। ਹੁਣ ਸਾਧ ਸੰਗਤ, ਮੈਂ ਕਹਿੰਦਾ ਹੁੰਦਾ ਵੀ ਜਦੋਂ ਵੀ ਬੰਦਾ ਕੋਈ ਗੱਲ ਸੁਣੇ ਨਾ, ਕੋਈ ਵੀ ਉਹਨੂੰ ਕੋਈ ਕੰਮ ਕਰਨ ਵਾਸਤੇ ਆਖੇ, ਤੇ ਗੁਰਮੁਖੋ ਉਸੇ ਵੇਲੇ ਬੰਦੇ ਦੇ ਮਨ ਦੇ ਵਿੱਚ, ਬੰਦੇ ਦੇ ਮਨ ਦੀ ਇੱਕ ਫਿਤਰਤ ਹੁੰਦੀ ਹੈ, ਦਿਮਾਗ ਦੀ ਇੱਕ ਫਿਤਰਤ ਹੁੰਦੀ ਹੈ। ਆਪਾਂ ਨੂੰ ਕੋਈ ਕੰਮ ਕਰਨ ਵਾਸਤੇ ਆਖੇ ਨਾ, ਆਪਾਂ ਕਹਾਂਗੇ ਮੇਰਾ ਫਾਇਦਾ ਕੀ ਹੈ। ਹਰ ਕੰਮ ਦੇ ਵਿੱਚ ਉਹ ਫਾਇਦਾ ਭਾਲਦੇ ਆ ਨਾ। ਬੰਦਾ ਕਹਿੰਦਾ ਵੀ ਕੋਈ ਵੀ ਕੰਮ ਕਰਾਂ ਤੇ ਉਹਦੇ ਵਿੱਚ ਮੇਰਾ ਫਾਇਦਾ ਹੋਵੇ। ਹੁਣ ਜਿਹੜਾ ਰਾਜਾ ਭੀਮ ਚੰਦ ਹੈ, ਜਦੋਂ ਇਹਨੂੰ ਗੱਲ ਆਖੀ ਹੈ ਨਾ ਵੀ ਤੁਹਾਨੂੰ ਵੀ ਮਹਾਰਾਜ ਦੇ ਦਰਬਾਰ ਦੇ ਵਿੱਚ ਜਾਣਾ ਚਾਹੀਦਾ ਹੈ, ਤੁਹਾਨੂੰ ਵੀ ਸਤਿਗੁਰਾਂ ਦੇ ਦਰਸ਼ਨ ਕਰਨੇ ਚਾਹੀਦੇ ਨੇ, ਤੇ ਰਾਜਾ ਭੀਮ ਚੰਦ ਮਨ ਦੇ ਵਿੱਚ ਸੋਚਣ ਲੱਗਾ ਵੀ ਗੁਰੂ ਦੇ ਨਾਲ ਮਿੱਤਰਤਾ ਹੀ ਗੰਢਣੀ ਚਾਹੀਦੀ ਹੈ। ਹੋਵੇ ਨਾ ਹੋਵੇ ਜੇ ਕਿਤੇ ਸਾਨੂੰ ਲੋੜ ਪੈ ਗਈ ਕਿਤੇ ਰਣ ਤੱਤੇ ਮੈਦਾਨ ਦੇ ਵਿੱਚ ਫੌਜਾਂ ਦੀ, ਤੇ ਗੁਰੂ ਦੀਆਂ ਫੌਜਾਂ ਸਾਡੀ ਮਦਦ ਕਰਨ ਵਾਸਤੇ ਪਹੁੰਚ ਸਕਦੀਆਂ ਨੇ। ਗੁਰੂ ਤੋਂ ਅਸੀਂ ਫੌਜਾਂ ਲੈ ਸਕਦੇ ਆ, ਗੁਰੂ ਤੋਂ ਅਸੀਂ ਹਥਿਆਰ ਵੀ ਜੰਗ ਦੇ ਵਾਸਤੇ ਲੈ ਸਕਦੇ ਆ। ਆਹ ਸਾਧ ਸੰਗਤ ਮਨ ਦੇ ਵਿੱਚ ਆਪਣਾ ਫਾਇਦਾ ਸੋਚ ਕੇ ਨਾ ਇਹਨੇ ਮੰਤਰੀ ਨੂੰ ਆਖਿਆ, ਕਹਿੰਦੇ ਮੰਤਰੀ ਜੀ ਗੁਰੂ ਦੇ ਦਰਬਾਰ ਦੇ ਵਿੱਚ ਜਾਓ।
ਗੁਰੂ ਦੇ ਦਰਬਾਰ ਦੇ ਵਿੱਚ ਜਾ ਕੇ ਇੱਕ ਦਿਨ ਨੀਅਤ ਕਰੋ ਜਿਸ ਦਿਨ ਅਸੀਂ ਗੁਰੂ ਨੂੰ ਮਿਲ ਸਕਦੇ ਹਾਂ, ਜਿਸ ਦਿਨ ਅਸੀਂ ਮੁਲਾਕਾਤ ਕਰ ਸਕਦੇ ਹਾਂ। ਮੰਤਰੀ ਹੁਕਮ ਦਾ ਬੱਧਾ ਆਇਆ ਮਹਾਰਾਜ ਦੇ ਚਰਨਾਂ ਦੇ ਵਿੱਚ, ਉਹਨੇ ਦੋਵੇਂ ਹੱਥ ਜੋੜੇ, ਗਲ ਵਿੱਚ ਪੱਲਾ ਪਾਇਆ, ਕਹਿੰਦੇ ਦੀਨ ਦੁਨੀਆ ਦੇ ਬਾਦਸ਼ਾਹ ਮਹਾਰਾਜ ਜੀ, ਰਾਜੇ ਭੀਮ ਚੰਦ ਨੇ ਗੁਰੂ ਘਰ ਦੀਆਂ ਜਦੋਂ ਅਜ਼ਮਤਾਂ ਨੂੰ ਜਾਣਿਆ ਨਾ, ਜਦੋਂ ਗੁਰੂ ਘਰ ਦੇ ਸਿਧਾਂਤਾਂ ਨੂੰ ਜਾਣਿਆ, ਉਹ ਬੜਾ ਖੁਸ਼ ਹੋਇਆ। ਉਹਦੇ ਮਨ ਦੇ ਵਿੱਚ ਇਹ ਆਸ ਜਾਗੀ, ਉਹ ਤੁਹਾਨੂੰ ਮਿਲਣਾ ਚਾਹੁੰਦਾ, ਮੁਲਾਕਾਤ ਕਰਨਾ ਚਾਹੁੰਦਾ ਹੈ। ਤੇ ਕਹਿੰਦੇ ਮਹਾਰਾਜ ਜੀ, ਇਸ ਗੱਲ ਦੇ ਵਾਸਤੇ ਨਾ ਉਹ ਇੱਕ ਦਿਨ ਮੰਗਦਾ ਜਿਸ ਦਿਨ ਉਹ ਤੁਹਾਨੂੰ ਮਿਲਣ ਵਾਸਤੇ ਆ ਸਕਦਾ ਹੈ, ਜਿਸ ਦਿਨ ਤੁਹਾਡੇ ਨਾਲ ਮੁਲਾਕਾਤ ਕਰ ਸਕਦਾ ਹੈ। ਸਤਿਗੁਰੂ ਜੀ, ਇੱਕ ਦਿਨ ਦੇ ਦਿਓ ਜਿਸ ਦਿਨ ਉਹ ਤੁਹਾਡੇ ਨਾਲ ਆ ਕੇ ਮੁਲਾਕਾਤ ਕਰ ਲਵੇ। ਜਦੋਂ ਗੁਰਮੁਖੋ ਇੰਨੀ ਗੱਲ ਆਖੀ ਹੈ ਨਾ, ਤੇ ਮੇਰੇ ਸਤਿਗੁਰੂ ਮਹਾਰਾਜ ਨੇ ਬੜੇ ਪਿਆਰੇ ਬਚਨ ਆਖੇ ਨੇ। ਮਹਾਰਾਜ ਕਹਿੰਦੇ, ਮੰਤਰੀ ਜੀ, ਗੁਰੂ ਨਾਨਕ ਦਾ ਦਰਬਾਰ ਹਰ ਇੱਕ ਦੇ ਵਾਸਤੇ ਅੱਠੋਂ ਪਹਿਰ ਖੁੱਲ੍ਹਾ ਹੈ। ਇੱਥੇ ਕੋਈ ਵੀ ਉੱਚਾ ਨਹੀਂ, ਕੋਈ ਵੀ ਨੀਵਾਂ ਨਹੀਂ। ਸਤਿਗੁਰੂ ਕਹਿੰਦੇ ਗੁਰੂ ਦੇ ਦਰਬਾਰ ਦੇ ਵਿੱਚ ਨਾ ਜਿਹੜਾ ਵੀ ਆ ਕੇ ਬੈਠ ਜਾਵੇ, ਉਹ ਕੇਵਲ ਗੁਰੂ ਦਾ ਸਿੱਖ ਹੈ। ਉੱਥੇ ਕੋਈ ਉੱਚਾ ਨੀਵਾਂ ਨਹੀਂ ਰਹਿ ਜਾਂਦਾ। ਸਤਿਗੁਰੂ ਦਾ ਸਾਧ ਸੰਗਤ ਇਹ ਬਿਰਦ ਹੈ। ਮਹਾਰਾਜ ਨੇ ਗੁਰੂ ਪਿਆਰ ਵਾਲਿਓ ਜਿਹੜਾ ਵੀ ਦਰਬਾਰ ਦੇ ਵਿੱਚ ਆਇਆ ਨਾ, ਕਦੇ ਇਹ ਨਹੀਂ ਵੇਖਿਆ ਕਿ ਉਹਦਾ ਧਰਮ ਕੀ ਹੈ, ਕਦੇ ਇਹ ਨਹੀਂ ਵੇਖਿਆ ਵੀ ਉਹਦੀ ਜ਼ਾਤ ਕੀ, ਉਹਦਾ ਮਜ਼ਹਬ ਕੀ ਹੈ। ਮਹਾਰਾਜ ਨੇ ਕੇਵਲ ਤੇ ਕੇਵਲ ਇੱਕੋ ਸਿਧਾਂਤ ਸਿੱਖ ਦੀ ਝੋਲੀ ਪਾਇਆ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਤਾ। ਇਹ ਸਤਿਗੁਰੂ ਦਾ ਬਿਰਦ ਹੈ। ਜਿਹੜਾ ਵੀ ਆ ਜਾਵੇ ਉਹਨੂੰ ਗਲ ਦੇ ਨਾਲ ਲਾਉਂਦਾ। ਮੈਂ ਇੱਥੇ ਛੋਟੀ ਜਿਹੀ ਮਿਸਾਲ ਦੇਣਾ ਚਾਹੁੰਦਾ ਸਾਧ ਸੰਗਤ, ਇਹ ਨਹੀਂ ਕਿ ਮੈਂ ਕਿਸੇ ਧਰਮ ਨੂੰ ਕੋਈ ਮਾੜਾ ਕਹਿਣ ਵਾਲਾ ਨਹੀਂ ਪਿਆਰਿਓ, ਮੈਂ ਹਰ ਇੱਕ ਧਰਮ ਦਾ ਸਤਿਕਾਰ ਕਰਨ ਵਾਲਾ। ਪਰ ਸਾਧ ਸੰਗਤ, ਥੋੜਾ ਸਮਾਂ ਪਹਿਲਾਂ ਨਾ ਅਖਬਾਰ ਦੇ ਵਿੱਚ ਇੱਕ ਖਬਰ ਆਈ ਸੀ, ਅੱਜ ਵੀ ਗੁਰੂ ਪਿਆਰ ਵਾਲਿਓ ਕਈ ਗੁਰਮੁਖਾਂ ਦੇ ਕੋਲ ਨਾ ਉਹ ਜਿਹੜੀ ਖਬਰ ਹੈ ਪਈ ਹੈ। ਕੁਝ ਸਮਾਂ ਪਹਿਲਾਂ ਸਾਧ ਸੰਗਤ ਦੱਖਣ ਦੇ ਇੱਕ ਮੰਦਿਰ ਦੇ ਵਿੱਚ ਨਾ ਇੱਕ ਪੁਜਾਰੀ ਨੇ ਇੱਕ ਬੀਬੀ ਨੂੰ ਆਖਿਆ, ਕਹਿੰਦੇ ਬੀਬੀ ਤੂੰ ਇੱਥੇ ਪੂਜਾ ਨਹੀਂ ਕਰ ਸਕਦੀ ਇਸ ਮੰਦਿਰ ਦੇ ਵਿੱਚ। ਉਹ ਬੀਬੀ ਪਤਾ ਕੌਣ ਸੀ? ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ। ਉਹਨੇ ਆਖਿਆ, ਕਹਿੰਦਾ ਬੀਬੀ ਤੂੰ ਇੱਥੇ ਨਾ ਪੂਜਾ ਨਹੀਂ ਕਰ ਸਕਦੀ, ਕਾਰਨ ਕੀ ਹੈ? ਉਹ ਕਹਿੰਦਾ ਇੱਥੇ ਪੂਜਾ ਕਰਨ ਵਾਲਾ ਇੱਕ ਸ਼ਰਤ ਹੈ ਵੀ ਉਹਦਾ ਧਰਮ ਹਿੰਦੂ ਧਰਮ ਹੋਣਾ ਚਾਹੀਦਾ ਹੈ। ਕਹਿੰਦੇ ਤੂੰ ਇੱਕ ਪਾਰਸੀ ਬੰਦੇ ਨਾਲ ਵਿਆਹ ਕਰਵਾਇਆ, ਤੇਰਾ ਧਰਮ ਤਬਦੀਲ ਹੋ ਗਿਆ, ਤੇਰਾ ਧਰਮ ਬਦਲਿਆ ਗਿਆ, ਇਸ ਕਰਕੇ ਤੂੰ ਹਿੰਦੂ ਨਹੀਂ। ਉਹ ਕਹਿਣ ਲੱਗਾ ਵੀ ਇਸ ਧਰਤੀ ਦੇ ਉੱਤੇ ਤੂੰ ਪੂਜਾ ਨਹੀਂ ਕਰ ਸਕਦੀ। ਜੇ ਸਾਧ ਸੰਗਤ ਮੁਸਲਮਾਨ ਧਰਮ ਦੀ ਗੱਲ ਕਰੋ ਨਾ, ਤੇ ਉਹਨਾਂ ਦਾ ਧਾਰਮਿਕ ਜਿਹੜਾ ਅਸਥਾਨ ਹੈ ਮੱਕਾ ਏ, ਕਾਬਾ ਏ, ਉਹਦੇ 100 ਕਿਲੋਮੀਟਰ ਦੇ ਏੜ ਗੇੜ ਦੇ ਵਿੱਚ ਕਿਸੇ ਵੀ ਗੈਰ ਮੁਸਲਮਾਨ ਨੂੰ ਨਹੀਂ ਜਾਣ ਦਿੱਤਾ ਜਾਂਦਾ। ਉੱਥੇ ਜੇ ਜਾਂਦਾ ਹੈ ਤੇ ਕੇਵਲ ਤੇ ਕੇਵਲ ਮੁਸਲਮਾਨ ਜਾ ਸਕਦਾ ਹੈ। ਕੇਵਲ ਤੇ ਕੇਵਲ ਗੁਰੂ ਦਾ ਧਰਮ ਐਸਾ ਹੈ ਜਿਹੜਾ ਗੁਰੂ ਆਪਣੇ ਕੋਲ ਜਿਹੜਾ ਵੀ ਆ ਜਾਵੇ ਉਹਨੂੰ ਗਲ ਦੇ ਨਾਲ ਲਾ ਕੇ ਆਪਣਾ ਪੁੱਤਰ ਤੇ ਧੀ ਕਹਿ ਕੇ ਸਤਿਕਾਰ ਕਰਦਾ। ਸਤਿਗੁਰੂ ਦੇ ਚਰਨਾਂ ਦੇ ਵਿੱਚ ਜਦੋਂ ਵੀ ਕੋਈ ਆਇਆ ਨਾ, ਮਹਾਰਾਜ ਨੇ ਕਦੇ ਵੀ ਸਾਧ ਸੰਗਤ ਕਿਸੇ ਨੂੰ ਆਪਣੇ ਦਰਬਾਰ ਵਿੱਚੋਂ ਜਾਣ ਵਾਸਤੇ ਨਹੀਂ ਕਿਹਾ। ਕੋਈ ਆਪਣੀ ਮਰਜ਼ੀ ਦੇ ਨਾਲ ਗੁਰੂ ਦੇ ਚਰਨਾਂ ਵਿੱਚ ਆਇਆ, ਸਤਿਗੁਰੂ ਦੀ ਰਹਿਮਤ ਦਾ ਪਾਤਰ ਬਣਿਆ ਨਾ, ਤੇ ਮੇਰੇ ਗੁਰੂ ਨੇ ਕਦੇ ਉਹਨੂੰ ਵਾਪਸ ਨਹੀਂ ਮੋੜਿਆ, ਉਹਨੂੰ ਗਲ ਦੇ ਨਾਲ ਲਾਇਆ। ਖੈਰ ਜਿਹੜੀ ਬੇਨਤੀ ਕਰ ਰਿਹਾ, ਉਹਨੇ ਆਖਿਆ, ਕਹਿੰਦਾ ਮਹਾਰਾਜ ਉਹ ਗੁਰੂ ਘਰ ਦੇ ਸਿਧਾਂਤਾਂ ਤੋਂ ਜਾਣੂ ਹੋ ਗਿਆ ਤੇ ਉਹ ਤੁਹਾਡੇ ਤੋਂ ਇੱਕ ਦਿਨ ਮੰਗਦਾ ਹੈ। ਸਤਿਗੁਰਾਂ ਨੇ ਆਖਿਆ, ਕਹਿੰਦੇ ਭਾਈ ਇਹ ਗੁਰੂ ਨਾਨਕ ਦਾ ਦਰਬਾਰ ਹੈ, ਅੱਠੋਂ ਪਹਿਰ ਹਰ ਇੱਕ ਦੇ ਵਾਸਤੇ ਖੁੱਲ੍ਹਾ ਹੈ, ਰਾਜੇ ਨੂੰ ਆਖੋ ਜਦੋਂ ਮਰਜ਼ੀ ਮਿਲਣ ਵਾਸਤੇ ਆ ਸਕਦਾ।
ਮੰਤਰੀ ਨੇ ਜਾ ਕੇ ਰਾਜੇ ਨੂੰ ਗੱਲ ਆਖੀ ਹੈ। ਹੁਣ ਰਾਜਾ ਜਿਹੜਾ ਮਾੜਾ ਮੋਟਾ ਆਪਣੀ ਤਾਕਤ ਦਾ ਹੰਕਾਰ ਲੈ ਕੇ ਬੈਠਾ, ਉਹਦੇ ਮਨ ਦੇ ਵਿੱਚ ਹੰਕਾਰ ਦੀ ਥੋੜ੍ਹੀ ਬਹੁਤੀ ਚਿਣਗ ਹੋਵੇ ਤੇ ਸਾਧ ਸੰਗਤ, ਉਹਦੇ ਮਨ ਦੇ ਵਿੱਚ ਨਾ ਬੜਾ ਵੱਡਾ ਭੁਲੇਖਾ ਪੈ ਗਿਆ। ਜਦੋਂ ਮੰਤਰੀ ਨੇ ਆਖਿਆ ਨਾ ਵੀ ਮਹਾਰਾਜ ਕਹਿੰਦੇ ਵੀ ਜਦੋਂ ਮਰਜ਼ੀ ਮਿਲਣ ਵਾਸਤੇ ਆ ਸਕਦਾ ਹੈ, ਉਹ ਸੋਚਾਂ 'ਚ ਪੈ ਗਿਆ ਵੀ ਲੱਗਦਾ ਗੁਰੂ ਮੇਰੇ ਤੋਂ ਡਰਦਾ ਹੈ, ਗੁਰੂ ਮੇਰੀ ਰਿਆਸਤ ਦੇ ਵਿੱਚ ਬੈਠਦਾ ਹੈ, ਲੱਗਦਾ ਹੈ ਗੁਰੂ ਮੇਰੇ ਤੋਂ ਡਰਦਾ ਹੈ, ਗੁਰੂ ਦੇ ਮਨ ਦੇ ਵਿੱਚ ਮੇਰੇ ਪ੍ਰਤੀ ਭੈ ਹੈ, ਡਰ ਹੈ। ਇਸ ਕਰਕੇ ਗੁਰੂ ਨੇ ਇਹ ਗੱਲ ਆਖੀ ਹੈ ਵੀ ਰਾਜਾ ਜਦੋਂ ਮਰਜ਼ੀ ਮਿਲਣ ਵਾਸਤੇ ਆ ਸਕਦਾ ਹੈ, ਨਹੀਂ ਤਾਂ ਇੱਕ ਦਿਨ ਮੈਨੂੰ ਦੇਣਾ ਸੀ ਵੀ ਇਸ ਦਿਨ ਭਾਈ ਸਾਨੂੰ ਆ ਕੇ ਮਿਲ ਸਕਦਾ ਹੈ, ਮੁਲਾਕਾਤ ਕਰ ਸਕਦਾ ਹੈ। ਇਹਦਾ ਮਤਲਬ ਗੁਰੂ ਵੀ ਮੇਰਾ ਭੈ ਮੰਨਦਾ ਹੈ, ਗੁਰੂ ਵੀ ਮੇਰਾ ਡਰ ਮੰਨਦਾ ਹੈ। ਉਹਦੇ ਮਨ ਦੇ ਵਿੱਚ ਸਾਧ ਸੰਗਤ ਆਹ ਭੁਲੇਖਾ ਪੈ ਗਿਆ। ਤੇ ਵਹਿਮ ਦਾ, ਭੁਲੇਖੇ ਦਾ ਸਾਧ ਸੰਗਤ ਇਲਾਜ ਕੋਈ ਨਹੀਂ ਹੁੰਦਾ। ਜਦੋਂ ਗੁਰੂ ਪਿਆਰ ਵਾਲਿਓ ਉਹਦੇ ਮਨ 'ਚ ਭੁਲੇਖਾ ਪਿਆ, ਇੱਕ ਦਿਨ ਉਹਨੇ ਨੀਅਤ ਕੀਤਾ ਵੀ ਇਸ ਦਿਨ ਮੈਂ ਗੁਰੂ ਨੂੰ ਮਿਲਣ ਵਾਸਤੇ ਜਾਣਾ ਹੈ। ਉਹ ਦਿਨ ਆਇਆ, ਉਹਨੇ ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਬੜੀ ਸੋਹਣੀ ਪੁਸ਼ਾਕ ਪਾਈ ਹੈ, ਚੂੜੀਦਾਰ ਘੁੱਟਵਾਂ ਪਜਾਮਾ ਪਾਇਆ, ਗਲ ਵਿੱਚ ਮੋਤੀਆਂ ਵਾਲੀ ਮਾਲਾ ਪਾਈ, ਸੀਸ ਦੇ ਉੱਤੇ ਦਸਤਾਰ ਸਜਾਈ ਹੈ, ਦਸਤਾਰ ਦੇ ਉੱਤੇ ਇਹਨੇ ਮੋਤੀਆਂ ਜੜੀ ਕਲਗੀ ਲਾਈ ਹੈ। ਤੇ ਸਾਧ ਸੰਗਤ ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਤੇ ਮੁੱਛਾਂ ਨੂੰ ਤਾਅ ਦੇ ਕੇ ਕਹਿੰਦਾ ਵੀ ਜੇ ਅੱਜ ਮੇਰੀ ਟੌਰ ਨੂੰ ਇਸ ਦੇਸ਼ ਦਾ ਬਾਦਸ਼ਾਹ ਵੀ ਵੇਖੇ ਨਾ, ਔਰੰਗਜ਼ੇਬ ਵੀ ਵੇਖੇ, ਉਹਦੀ ਟੌਰ ਵੀ ਫਿੱਕੀ ਪੈ ਜਾਵੇ। ਗੋਬਿੰਦ ਰਾਏ ਇੱਕ ਧਾਰਮਿਕ ਗੁਰੂ ਹੈ, ਗੋਬਿੰਦ ਰਾਏ ਬਾਦਸ਼ਾਹ ਥੋੜ੍ਹੋ ਹੈ, ਗੋਬਿੰਦ ਰਾਏ ਤਾਂ ਇੱਕ ਧਾਰਮਿਕ ਗੁਰੂ ਹੈ, ਉਹਦੀ ਸ਼ਾਨ ਬਹੁਤੀ ਨਹੀਂ ਹੋਣੀ। ਮੈਂ ਗੁਰੂ ਦੀ ਸ਼ਾਨ ਨੂੰ ਫਿੱਕਿਆ ਕਰ ਦੇਵਾਂਗਾ। ਸਾਰੀਆਂ 22 ਰਿਆਸਤਾਂ ਦੇ ਵਿੱਚੋਂ ਸਰਵਉੱਚ ਰਿਆਸਤ ਦਾ ਮਾਲਕ ਮੈਨੂੰ ਕਹਿੰਦੇ ਨੇ ਰਾਜਾ ਭੀਮ ਚੰਦ, ਤੇ ਮੈਂ ਗੁਰੂ ਦੇ ਅੱਗੇ ਝੁਕਾਂਗਾ ਨਹੀਂ। ਆਹ ਮਨ ਦੇ ਵਿੱਚ ਗੱਲ ਸੋਚ ਕੇ ਨਾ ਜਦੋਂ ਗੁਰੂ ਦੇ ਦਰਬਾਰ ਦੇ ਵੱਲ ਨੂੰ ਵਧਿਆ, ਮੈਂ ਸਾਧ ਸੰਗਤ ਬੇਨਤੀ ਕਰਾਂ, ਗੁਰੂ ਦੇ ਦਰਬਾਰ ਦੇ ਉੱਤੇ ਬੜੇ ਲੋਕ ਆਉਂਦੇ ਨੇ, ਪਰ ਉਹਨਾਂ ਦੇ ਤਰੀਕੇ ਦੋ ਹੁੰਦੇ ਨੇ। ਇੱਕ ਤਾਂ ਗੁਰੂ ਦੇ ਚਰਨਾਂ 'ਚ ਝੁਕਣ ਵਾਸਤੇ ਆਉਂਦਾ, ਇੱਕ ਮੱਥਾ ਟੇਕਣ ਵਾਸਤੇ ਆਉਂਦਾ, ਦੂਜਾ ਮੱਥਾ ਲਾਉਣ ਵਾਸਤੇ ਆਉਂਦਾ। ਇੱਕ ਮੱਥਾ ਟੇਕਣ ਵਾਲਾ ਹੈ, ਦੂਜਾ ਮੱਥਾ ਲਾਉਣ ਵਾਲਾ ਹੈ। ਮੱਥਾ ਟੇਕਣ ਵਾਲਾ ਸਤਿਕਾਰਿਆ ਜਾਂਦਾ ਹੈ, ਮੱਥਾ ਲਾਉਣ ਵਾਲਾ ਫਿਟਕਾਰਿਆ ਜਾਂਦਾ ਹੈ। ਅੱਜ ਵੀ ਆਪਾਂ ਵੇਖਦੇ ਹਾਂ ਨਾ, ਅੱਜ ਵੀ ਸਾਧ ਸੰਗਤ, ਜਿਹੜਾ ਬੰਦਾ ਗੁਰੂ ਨੂੰ ਪਿਆਰ ਕਰਨ ਵਾਲਾ ਹੈ, ਜਿਹੜਾ ਪੰਜਾਬ ਦੀ ਧਰਤੀ ਨੂੰ ਪਿਆਰ ਕਰਨ ਵਾਲਾ ਹੈ, ਜਦੋਂ ਕੋਈ ਗੁਰੂ ਦੇ ਵੱਲ ਨੂੰ ਵੇਖੇ, ਜਦੋਂ ਕੋਈ ਪੰਜਾਬ ਦੇ ਵੱਲ ਨੂੰ ਵੇਖੇ ਨਾ, ਉਦੋਂ ਅੱਖਾਂ ਕੱਢ ਕੇ ਤੇ ਮੂਹਰੇ ਖੜ੍ਹਨ ਵਾਸਤੇ ਤਿਆਰ ਹੋ ਜਾਂਦੇ ਨੇ, ਛਾਤੀ ਲਾਉਣ ਵਾਸਤੇ ਤਿਆਰ ਹੋ ਜਾਂਦੇ ਨੇ। ਕਿਉਂ? ਕਿਉਂਕਿ ਸਾਧ ਸੰਗਤ ਉਹਨਾਂ ਨੂੰ ਪ੍ਰੇਮ ਹੈ ਆਪਣੇ ਗੁਰੂ ਦੇ ਨਾਲ ਤੇ ਪੰਜਾਬ ਦੀ ਧਰਤੀ ਦੇ ਨਾਲ। ਜਿਹੜਾ ਵੀ ਪੰਜਾਬ ਦੀ ਧਰਤੀ ਦੇ ਵੱਲ ਨੂੰ ਮੈਲੀ ਅੱਖ ਦੇ ਨਾਲ ਵੇਂਹਦਾ ਹੈ ਨਾ, ਉਹ ਬਰਦਾਸ਼ਤ ਨਹੀਂ ਕਰਦੇ। ਤੇ ਗੁਰਮੁਖੋ, ਇਸ ਦਰਬਾਰ ਦੇ ਉੱਤੇ ਮੱਥਾ ਟੇਕਣ ਵਾਲਾ ਸਤਿਕਾਰਿਆ ਜਾਂਦਾ ਹੈ, ਮੱਥਾ ਲਾਉਣ ਵਾਲਾ ਫਿਟਕਾਰਿਆ ਜਾਂਦਾ ਹੈ। ਜਿਹੜਾ ਮੱਥਾ ਲਾਉਣ ਵਾਸਤੇ ਆਵੇ, ਉਹਦਾ ਮੱਥਾ ਫੁੱਟ ਜਾਂਦਾ ਹੈ। ਤੇ ਗੁਰੂ ਪਿਆਰ ਵਾਲਿਓ, ਜੇ ਪਿਆਰ ਦੇ ਨਾਲ ਆਵੇ, ਸਤਿਗੁਰੂ ਕਹਿੰਦੇ, ਦਿਲ ਹੋ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਗੁਰੂ ਦੇ ਦਰਬਾਰ ਤੇ ਪਿਆਰ ਪ੍ਰਵਾਨ ਹੁੰਦਾ ਪਿਆਰੇ। ਹਉਮੈ ਨਾਮੈ ਨਾਲ ਵਿਰੋਧ ਹੈ। ਸਤਿਗੁਰੂ ਦੇ ਚਰਨਾਂ ਦੇ